ਮਾਨਯੋਗ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਆਗਿਰਤ ਮੀਨਾ ਜੀ ਆਈਪੀਐਸ ਤੇ ਨਿਸ਼ਾਨਰਦੇਸ਼ ਸ਼ੇਅਰ ਅਸੀਂ ਨਸ਼ੇ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਇੱਕ ਇੱਕ ਪਾਸੇ ਤਾਂ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਫੜ ਰਹੇ ਹਾਂ ਤੇ ਦੂਸਰੇ ਪਾਸੇ ਜਿਹੜੇ ਕੀ ਵਿਚਾਰੇ ਲਾਚਾਰ ਹੋ ਕੇ ਇਸ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਆ ਉਹਨਾਂ ਦਾ ਇਲਾਜ ਕਰਨ ਤੇ ਰੀਹੈਬਿਲੀਟੇਸ਼ਨ ਕਰਨ ਦਾ ਪ੍ਰੋਗਰਾਮ 'ਚ ਕੋਸ਼ਿਸ਼ ਕਰ ਰਹੇ ਹਾਂ ਅੱਜ ਸ਼੍ਰੀ ਮੁਕਸਰ ਸਾਹਿਬ ਸਦਰ ਥਾਣੇ ਦੇ ਏਰੀਆ 'ਚ ਸਾਨੂੰ ਪਤਾ ਲੱਗਿਆ ਲੜਕੀ ਨੂੰ ਜੰਜੀਰਾਾਂ ਚ ਜਕੜ ਕੇ ਘਰ ਦਿਆਂ ਨੇ ਨਸ਼ਾ ਕਰਨ ਤੋਂ ਅਰਜਿਤ ਕਰਨ ਦੀ ਨੀਅਤ ਨਾਲ ਬੰਦ ਕਰਕੇ ਰੱਖਿਆ ਹੋਇਆ ਸੀ ਜੋ ਕਿ ਜੈਸੀ ਉਹਨੂੰ ਘਰੋਂ ਲੈ ਕੇ ਤੇ ਸੀਐਮਓ ਸਾਹਿਬ ਨਾਲ ਗੱਲ ਹੋਈ ਆ ਉਹਦਾ ਇਲਾਜ ਪਹਿਲਾਂ ਡੀਡਿਕਸ਼ਨ ਕਰਾਵਾਂਗੇ ਫਿਰ ਉਹਦਾ ਰੀਹੈਬਿਲੀਟੇਸ਼ਨ ਪ੍ਰੋਗਰਾਮ ਇਨੀਸ਼ੀਏਟ ਕਰਾਵਾਂਗੇ ਜੀ ਸਰ ਕਿੰਨੇ ਸਮੇਂ ਤੋਂ ਲੜਕੀ ਨੂੰ ਬੰਦੀ ਬਣਾ ਕੇ ਘਰੇ ਕਿਤੇ ਰੱਖਿਆ ਹੋਇਆ ਸੀ ਇਹ ਤਕਰੀਬਨ ਸਾਲ ਡੇਢ ਸਾਲ ਤੋਂ ਉਹ ਇਹ ਨਸ਼ੇ ਦੀ ਆਦੀ ਹੈ ਤੇ ਹੀਰੋਇਨ ਦਾ ਨਸ਼ਾ ਕਰਦੀ ਹੈ ਤੇ ਇਹਨੂੰ ਇਹਦੀ ਮਾਤਾ ਤੇ ਇਹਦੇ ਘਰ ਵਾਲਿਆਂ ਨੇ ਜਿੰਮੇਰਾ ਲਾ ਕੇ ਘਰੇ ਬੰਦ ਕੀਤਾ ਹੋਇਆ ਸੀ ਸਰ ਲੋਕਾਂ ਕੀ ਉਹਦੀ ਕਰਨ ਦੋ ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਕੋਈ ਇਹੋ ਜਿਹਾ ਨਸ਼ੇ ਨਸ਼ੇ ਦੀ ਆਦੀ ਕਰਨ ਵਾਲਾ ਨਾਚਾਰ ਹੈਗਾ ਤਾਂ ਸਾਨੂੰ ਸੰਪਰਕ ਕਰਨ ਅਸੀਂ ਉਹਦਾ ਪ੍ਰੋਪਰ ਡੀ ਐਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਪ੍ਰੋਗਰਾਮ ਚਲਾਵਾਂਗੇ ਤੇ ਵੱਤੋ ਵੱਤ ਸਹਿਯੋਗ ਦੇਣ ਸਾਡਾ ਇਸ ਵੇਮ ਚ ਤੇ ਪਬਲਿਕ ਨੂੰ ਹੀ ਡਿਮਾਂਡ ਹੈ ਕਿ ਕੋਈ ਵੇਚਣ ਵਾਲਾ ਜਾਂ ਕੋਈ ਨਸ਼ਾ ਜਿਹੜਾ ਕਿ ਛੱਡਣਾ ਚਾਹੁੰਦਾ ਹੈ ਉਹਦੇ ਬਾਰੇ ਸਾਨੂੰ ਵੱਤ ਚੜ ਕੇ ਇਨਫੋਰਮੇਸ਼ਨ ਦੇਣ ਤੇ ਅਸੀਂ ਉਹਨਾਂ ਦੀ ਆਈਡੈਂਟੀ ਗੁਪਤ ਰੱਖਾਂਗੇ